ਬੇਅੰਤ ਮਾਲਕ ਦੇ ਗੁਣਾਂ ਨੂੰ ਸਾਨੂੰ ਚੇਤੇ ਕਰਵਾ ਰਹੇ ਨੇ। ਉਹ ਪਰਮਾਤਮਾ ਹੈ ਸਾਰਿਆਂ ਦੇ ਵਿੱਚ, ਸਾਰੀ ਕਾਇਨਾਤ ਦੇ ਕਣੇ ਕਣੇ ਦੇ ਵਿੱਚ ਬਿਰਾਜਮਾਨ ਹੈ ਪਰਮਾਤਮਾ। ਤੇ ਸਤਿਗੁਰੂ ਜੀ ਕਹਿੰਦੇ ਉਹ ਕੇਵਲ ਤੇ ਕੇਵਲ ਇੱਕ ਹੀ ਹੈ, ਉਸ ਤੋਂ ਬਿਨਾਂ ਸੰਸਾਰ ਦੇ ਉੱਤੇ ਦੂਜਾ ਕੋਈ ਨਹੀਂ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਰੱਬ ਦੇ ਬਚਨਾਂ ਦੇ ਵਿੱਚ ਸਾਨੂੰ ਸਮਝਾ ਰਹੇ ਨੇ, ਤੂੰ ਪੇੜ ਸਾਖ ਤੇਰੀ ਫੂਲੀ। ਹੁਣ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਕ ਪੇੜ ਦੀ ਉਦਾਹਰਨ ਦੇ ਕੇ ਪਰਮਾਤਮਾ ਦੇ ਪ੍ਰਤੀ ਸਾਨੂੰ ਸਮਝਾ ਰਹੇ ਨੇ। ਸਤਿਗੁਰੂ ਜੀ ਕਹਿੰਦੇ ਤੂੰ ਪੇੜ, ਹੇ ਪਰਮਾਤਮਾ ਤੂੰ ਇੱਕ ਪੇੜ ਦੀ ਨਿਆਈ। ਪੇੜ ਕਹਿੰਦੇ ਜੀ ਦਰਖਤ ਨੂੰ, ਇੱਕ ਬ੍ਰਿਕਸ਼। ਹੇ ਪਰਮਾਤਮਾ ਤੂੰ ਇੱਕ ਦਰਖਤ ਦੀ ਨਿਆਈ ਹੈ, ਸਾਖ ਤੇਰੀ ਫੂਲੀ। ਤੇ ਜਿੰਨੀਆਂ ਵੀ ਤੇਰੀਆਂ ਸ਼ਾਖਾਵਾਂ ਨੇ, ਜਿੰਨੀਆਂ ਵੀ ਤੇਰੀਆਂ ਟਾਹਣੀਆਂ ਨਿਕਲੀਆਂ ਹੋਈਆਂ, ਇਹ ਸਾਰੀਆਂ ਪਰਮਾਤਮਾ ਇਹ ਦਰਖਤ ਦਾ ਜਿਵੇਂ ਰੂਪ ਨੇ ਨਾ ਜੀ, ਹੁਣ ਦਰਖਤ ਤੋਂ ਬਾਹਰ ਨਹੀਂ ਹੈ ਜੀ। ਦਰਖਤ ਨੇ ਜ਼ਮੀਨ ਦੇ ਵਿੱਚੋਂ ਜਦੋਂ ਸਾਧ ਸੰਗਤ ਜੀ ਬੀਜ ਪਾਇਆ ਜਾਂਦਾ ਹੈ, ਬੀਜ ਦੇ ਵਿੱਚ ਪਹਿਲਾਂ ਥੋੜ੍ਹੇ ਥੋੜ੍ਹੇ ਛੋਟੇ ਜਿਹੇ ਜਿਹੜੇ ਉਹਦੇ ਪੱਤੇ ਨਿਕਲਦੇ ਨੇ ਬਾਹਰ, ਤਾਂ ਪੱਤਿਆਂ ਤੋਂ ਬਾਅਦ ਵਿਕਸਿਤ ਹੋ ਕੇ ਉਹ ਛੋਟੀਆਂ ਛੋਟੀਆਂ ਟਾਹਣੀਆਂ ਦਾ ਰੂਪ ਲੈ ਕੇ ਇੱਕ ਦਿਨ ਵਿਸ਼ਾਲ ਜਿਹੜਾ ਉਹ ਦਰਖਤ ਬਣ ਜਾਂਦਾ ਹੈ। ਤੇ ਜਿੰਨੀ ਵਿਸ਼ਾਲਤਾ ਹੀ ਦਰਖਤ ਦੀ ਬਾਹਰ ਸਾਨੂੰ ਨਜ਼ਰ ਆਉਂਦੀ ਹੈ ਨਾ ਸਾਧ ਸੰਗਤ ਜੀ, ਓਨੀ ਹੀ ਉਹ ਜ਼ਮੀਨ ਦੇ ਵਿੱਚ ਹੈ, ਧਰਤੀ ਦੇ ਵਿੱਚ ਉਹਦੀਆਂ ਸ਼ਾਖਾਵਾਂ ਨੇ, ਉਹਦੀਆਂ ਜਿਹੜੀਆਂ ਜੜ੍ਹਾਂ ਨੇ। ਇਸ ਤਰ੍ਹਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਪ੍ਰਮਾਤਮਾ ਤੂੰ ਇੱਕ ਪੇੜ ਦੀ ਨਿਆਈ ਹੈ, ਤੇ ਇਹ ਜਿੰਨੇ ਵੀ ਜੀਵ ਸਾਰੇ ਜਿਹੜੇ ਦੁਨੀਆ ਤੇ ਪੈਦਾ ਕੀਤੇ ਨੇ ਨਾ, ਇਹ ਸਾਰੀਆਂ ਤੇਰੀਆਂ ਸ਼ਾਖਾਵਾਂ ਨੇ, ਇਹ ਤੇਰੀਆਂ ਸਾਰੀਆਂ ਟਾਹਣੀਆਂ ਰੂਪ ਨੇ। ਇਹ ਸਾਰਿਆਂ ਦਾ ਮਾਲਕ ਜੜ ਰੂਪ ਪਰਮਾਤਮਾ ਤੂੰ ਆਪ ਹੀ ਹੈ। ਹੁਣ ਪੇੜ ਤੋਂ ਟਾਹਣੀ ਬੰਦਾ ਕਵੇ ਨਾ ਕਿ ਇਹ ਟਾਹਣੀ ਅਲੱਗ ਹੈ, ਫੁੱਲ ਅਲੱਗ ਹੈ, ਇਹ ਗੱਲ ਨਹੀਂ ਹੋ ਸਕਦੀ, ਕਿਉਂਕਿ ਇਹਨਾਂ ਦਾ ਜਨਮ ਜਿਹੜਾ ਹੈ ਉਹ ਪੇੜ ਦੇ ਵਿੱਚੋਂ ਹੋਇਆ। ਤੇ ਜੇ ਮਨੁੱਖ ਕਵੇ ਕਿ ਮੈਂ ਰੱਬ ਤੋਂ ਅਲੱਗ ਹਾਂ, ਮੈਨੂੰ ਰੱਬ ਦਾ ਕੋਈ ਉਹ ਨਹੀਂ, ਭੈ ਨਹੀਂ ਹੈ, ਜਾਂ ਰੱਬ ਨੇ ਮੈਨੂੰ ਨਹੀਂ ਬਣਾਇਆ, ਸਤਿਗੁਰੂ ਜੀ ਕਹਿੰਦੇ ਉਹ ਪੈਦਾ ਕਰਨ ਵਾਲਾ ਕੇਵਲ ਤੇ ਕੇਵਲ ਇੱਕ ਹੈ। ਇਹ ਸਾਰੀ ਕਾਇਨਾਤ ਉਸ ਪਰਮਾਤਮਾ ਤੋਂ ਪੈਦਾ ਕੀਤੀ ਹੋਈ, ਉਸ ਤੋਂ ਉਪਜੀ ਹੋਈ ਹੈ। ਸਤਿਗੁਰੂ ਜੀ ਕਹਿੰਦੇ ਤੂੰ ਸੂਖਮ ਹੋਆ ਅਸਥੂਲੀ, ਇਹ ਪਰਮਾਤਮਾ ਤੂੰ ਸੂਖਮ ਰੂਪ ਵੀ ਆਪ ਹੈ, ਇਹ ਅਸਥੂਲ ਰੂਪ ਵੀ ਆਪ ਹੈ। ਸੂਖਮ ਰੂਪ ਹੁੰਦਾ ਜੀ ਜਿਹੜਾ ਛੋਟਾ ਜਿਹਾ ਇੱਕ ਕਣਕਾ ਵੀ ਪਰਮਾਤਮਾ ਤੂੰ ਆਪ ਹੈ, ਤੇ ਵੱਡਾ ਅਸਥੂਲ ਰੂਪ ਵੀ ਪਰਮਾਤਮਾ ਤੂੰ ਆਪ ਹੈ।
ਸਾਰਿਆਂ ਵਿੱਚ ਦਿਖਣ ਵਾਲਾ ਵੀ ਪ੍ਰਮਾਤਮਾ ਤੂੰ ਆਪ ਹੈ ਤੇ ਸਾਰਿਆਂ ਵਿੱਚ ਗੁਪਤ ਬੈਠਾ ਵੀ ਪ੍ਰਮਾਤਮਾ ਤੂੰ ਆਪ ਹੀ ਹੈ। ਸਤਿਗੁਰੂ ਜੀ ਕਹਿੰਦੇ ਤੂੰ ਜਲ ਨਿਧ ਤੂੰ ਫੇਨ ਬੁੱਧ ਬੁਧਾ, ਤੁਧ ਬਿਨ ਅਵਰ ਨਾ ਭਾਲੀਐ ਜੀਉ। ਹੁਣ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਗੇ ਉਦਾਹਰਨ ਦੇ ਕੇ ਸਮਝਾ ਰਹੇ ਨੇ। ਪਹਿਲੀ ਉਦਾਹਰਨ ਤੇ ਸਤਿਗੁਰੂ ਜੀ ਨੇ ਇੱਕ ਦਰਖਤ ਦੀ ਦਿੱਤੀ, ਇੱਕ ਪੇੜ ਦੀ ਦਿੱਤੀ ਕਿ ਜਿਵੇਂ ਇੱਕ ਪੇੜ ਤੋਂ ਕਈ ਸ਼ਾਖਾਵਾਂ, ਕਈ ਟਾਹਣੀਆਂ, ਕਈ ਪੱਤੇ, ਕਈ ਫੁੱਲ ਬਣ ਜਾਂਦੇ ਨੇ, ਪਰ ਹੈ ਉਹ ਕੇਵਲ ਤੇ ਕੇਵਲ ਉਹ ਪੇੜ ਦਾ ਰੂਪ ਹੀ ਨੇ। ਤੇ ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਪ੍ਰਮਾਤਮਾ ਤੂੰ ਜਲ ਨਿਧ ਤੂੰ ਫੇਰ ਬੁੱਧ ਬੁੱਧਾ। ਜਲ ਨਿਧ ਕਹਿੰਦੇ ਜੀ ਤੂੰ ਸਮੁੰਦਰ ਦੀ ਨਿਆਈ ਪ੍ਰਮਾਤਮਾ ਹੈ, ਤੇ ਸਮੁੰਦਰ ਦੇ ਉੱਪਰ ਆਉਣ ਵਾਲਾ ਜਿਹੜਾ ਬੁੱਧ ਬੁੱਧਾ ਸਾਧ ਸੰਗਤ ਜਿਹੜਾ ਝੱਗ ਹੈ ਨਾ, ਜਿਹੜੇ ਬੁਲਬੁਲੇ ਨੇ, ਇਹ ਵੀ ਪ੍ਰਮਾਤਮਾ ਤੂੰ ਆਪ ਹੀ ਹੈ, ਇਹ ਸਮੁੰਦਰ ਤੋਂ ਬਾਹਰ ਨਹੀਂ ਹੈ। ਹੁਣ ਪਾਣੀ ਦੇ ਵਿੱਚ ਜਿਹੜਾ ਉਪਜਿਆ ਹੋਇਆ ਬੁਲਬੁਲਾ ਸਾਧ ਸੰਗਤ ਜੀ, ਉਹ ਪਾਣੀ ਤੋਂ ਅਲੱਗ ਨਹੀਂ ਹੈ, ਉਹ ਪਾਣੀ ਦਾ ਹੀ ਰੂਪ ਹੈ। ਸਤਿਗੁਰੂ ਜੀ ਕਹਿੰਦੇ ਤੂੰ ਜਲ ਨਿਧ ਤੂੰ ਫੇਰ ਬੁੱਧ ਬੁੱਧਾ, ਤੁਝ ਬਿਨ ਅਵਰ ਨਾ ਭਾਲੀਐ ਜੀਉ। ਇਹ ਪ੍ਰਮਾਤਮਾ ਤੇਰੇ ਤੋਂ ਬਿਨਾਂ ਕੋਈ ਦੂਜਾ ਨਜ਼ਰ ਹੀ ਨਹੀਂ ਆਉਂਦਾ ਹੈ। ਹੁਣ ਜਿਵੇਂ ਸਾਧ ਸੰਗਤ ਜੀ ਜਲ ਤੋਂ ਬਿਨਾਂ ਸਮੁੰਦਰ ਦੇ ਵਿੱਚ ਜਿਹੜਾ ਬੁਲਬੁਲਾ ਹੈ ਉਹ ਪਾਣੀ ਦਾ ਰੂਪ ਹੈ। ਜਦੋਂ ਲਹਿਰਾਂ ਦੇ ਵਿੱਚ ਕਰਵਟ ਆਈ, ਜਦੋਂ ਲਹਿਰਾਂ ਸਾਧ ਸੰਗਤ ਜੀ ਉੱਪਰ ਉੱਠੀਆਂ ਤੇ ਬੁਲਬੁਲੇ ਜਿਹੜੇ ਪਾਣੀ ਦੇ ਝੱਗ ਬਣ ਕੇ ਉਹਦੇ ਉੱਤੇ ਖੜੇ ਹੋ ਗਏ। ਪਰ ਥੋੜੀ ਦੇਰ ਬਾਅਦ ਉਹ ਜਿਹੜੇ ਬੁਲਬੁਲੇ ਨੇ ਉਹਨਾਂ ਦਾ ਆਕਾਰ ਜਿਹੜਾ ਉਹ ਥੋੜੀ ਦੇਰ ਵਾਸਤੇ ਹੈ, ਉਹ ਫਿਰ ਉਹਦਾ ਰੂਪ ਹੋ ਜਾਂਦੇ ਨੇ। ਇਸ ਤਰ੍ਹਾਂ ਇਹ ਜਿਹੜੀ ਸ੍ਰਿਸ਼ਟੀ ਪ੍ਰਮਾਤਮਾ ਨੇ ਸਾਜੀ ਹੈ ਨਾ, ਇਹ ਸ੍ਰਿਸ਼ਟੀ ਵੀ ਪ੍ਰਮਾਤਮਾ ਦੀ ਇੱਕ ਅੰਸ਼ ਹੀ ਹੈ ਸਾਧ ਸੰਗਤ ਜੀ, ਉਹ ਪ੍ਰਮਾਤਮਾ ਦਾ ਬੁਲਬੁਲਾ ਰੂਪ ਹੀ ਹੈ। ਉਹ ਜਦੋਂ ਪ੍ਰਮਾਤਮਾ ਚਾਹਵੇ ਤੇ ਸਾਧ ਸੰਗਤ ਜੀ ਇਸ ਸ੍ਰਿਸ਼ਟੀ ਨੂੰ ਖਤਮ ਕਰ ਸਕਦਾ। ਜਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਅਸੀਂ ਬਚਨ ਸਰਵਣ ਕਰਦੇ ਹਾਂ ਨਾ, ਜੈਸੇ ਜਲ ਤੇ ਬੁੱਧ ਬੁੱਧਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਣ ਮੀਤ। ਜਗਤ ਦੀ ਰਚਨਾ ਵੀ ਪ੍ਰਮਾਤਮਾ ਨੇ ਇੱਕ ਬੁਲਬੁਲੇ ਦੇ ਨਿਆਈ ਕੀਤੀ ਹੈ। ਜਿਵੇਂ ਸਾਧ ਸੰਗਤ ਜੀ ਪਾਣੀ ਦੇ ਉੱਤੇ ਪਿਆ ਹੋਇਆ ਬੁਲਬੁਲਾ, ਉਹਦਾ ਆਕਾਰ, ਉਹਦਾ ਸਮਾਂ ਕੁਛ ਥੋੜੇ ਸਮੇਂ ਵਾਸਤੇ ਹੈ। ਤੇ ਇਹ ਜਿਹੜੀ ਰਚਨਾ ਪ੍ਰਮਾਤਮਾ ਨੇ ਬਣਾਈ ਹੈ ਨਾ, ਸਤਿਗੁਰੂ ਜੀ ਕਹਿੰਦੇ ਭਾਈ ਇਹ ਵੀ ਥੋੜੀ ਦੇਰ ਵਾਸਤੇ ਹੀ ਹੈ, ਇਹ ਉਹਦਾ ਰੂਪ ਹੈ ਪ੍ਰਮਾਤਮਾ ਦਾ, ਉਹਦੀ ਮਰਜ਼ੀ ਹੈ। ਤੇ ਸਤਿਗੁਰੂ ਜੀ ਕਹਿੰਦੇ ਤੁਝ ਬਿਨ ਅਵਰ ਨਾ ਭਾਲੀਐ ਜੀਉ, ਤੇਰੇ ਤੋਂ ਬਿਨਾਂ ਪ੍ਰਮਾਤਮਾ ਕੋਈ ਦੂਜਾ ਹੈ ਹੀ ਨਹੀਂ ਜਿਹਨੂੰ ਅਸੀਂ ਲੱਭੀਏ। ਏਕੋ ਕਹੀਐ ਨਾਨਕਾ ਜੋ ਸਭ ਮੈਂ ਰਿਹਾ ਸਮਾਏ, ਦੂਜਾ ਕਾਹੇ ਸਿਮਰੀਐ ਜੋ ਜੰਮੈ ਤੇ ਮਰ ਜਾਏ। ਸਤਿਗੁਰੂ ਜੀ ਕਹਿੰਦੇ ਉਹ ਇੱਕ ਨੂੰ ਧਿਆਉਣਾ ਕਰ ਜਿਹੜਾ ਪ੍ਰਮਾਤਮਾ ਸਾਰਿਆਂ ਦੇ ਵਿੱਚ ਰਿਹਾ ਸਮਾਇਆ ਹੋਇਆ। ਅੱਗੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਫਿਰ ਸਮਝਾਉਂਦੇ ਨੇ, ਤੂੰ ਸੂਤ ਮਣੀਏ ਭੀ ਤੂੰ ਹੈ। ਹੁਣ ਸੂਤ ਕਹਿੰਦੇ ਜੀ ਸੂਤਰ ਨੂੰ ਤੇ ਮਣੀਏ ਕਹਿੰਦੇ ਨੇ ਮੋਤੀਆਂ ਨੂੰ। ਸਤਿਗੁਰੂ ਜੀ ਕਹਿੰਦੇ ਜਿਵੇਂ ਮਾਲਾ ਦੇ ਵਿੱਚ ਪਿਆ ਹੋਇਆ ਸੂਤਰ ਹੈ ਨਾ ਜਿਹੜਾ, ਤੇ ਉਹਦੇ ਵਿੱਚ ਪਰੋਏ ਹੋਏ ਜਿਹੜੇ ਮਣਕੇ ਨੇ, ਪ੍ਰਮਾਤਮਾ ਮਣਕਾ ਰੂਪ ਵੀ ਤੂੰ ਆਪ ਹੈ ਤੇ ਉਹ ਜਿਹੜਾ ਸੂਤ ਰੂਪ ਪ੍ਰਮਾਤਮਾ ਉਹ ਵੀ ਤੂੰ ਆਪ ਹੈ। ਹੁਣ ਆਪਾਂ ਬਚਨ ਪੜ੍ਹਦੇ ਹਾਂ ਨਾ, ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਜਿੰਨੀ ਵੀ ਸਾਰੀ ਸ੍ਰਿਸ਼ਟੀ ਪ੍ਰਮਾਤਮਾ ਤੇਰੇ ਇੱਕ ਸੂਤ ਦੇ ਵਿੱਚ ਪਰੋਈ ਹੋਈ ਹੈ। ਸਤਿਗੁਰੂ ਜੀ ਕਹਿੰਦੇ ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਇਹ ਸਾਰਾ ਕੁਝ ਪ੍ਰਮਾਤਮਾ ਤੇਰੇ ਇੱਕ ਸੂਤ ਦੇ ਵਿੱਚ ਪਰੋਇਆ ਹੋਇਆ ਹੈ। ਤੇ ਸਤਿਗੁਰੂ ਜੀ ਕਹਿੰਦੇ ਤੂੰ ਸੂਤ ਮਣੀਏ ਵੀ ਤੂੰ ਹੈ, ਮਣਕੇ ਵੀ ਪ੍ਰਮਾਤਮਾ ਤੂੰ ਹੈ। ਇੱਕ ਮਾਲਾ ਦੇ ਵਿੱਚ ਪਏ ਹੋਏ ਮਣਕੇ ਨੇ ਜਿਹੜੇ, ਸਾਧ ਸੰਗਤ ਜੀ ਉਹ ਸੂਤਰ ਦੇ ਦੁਆਲੇ ਹੀ ਉਹ ਮਾਲਾ ਦੇ ਮਣਕੇ ਟਿਕੇ ਹੋਏ ਨੇ। ਤੇ ਜੇਕਰ ਉਹ ਸੂਤ ਤੋੜ ਦਿੱਤਾ ਜਾਵੇ ਤੇ ਮਾਲਾ ਦੇ ਮਣਕੇ ਜਿਹੜੇ ਨੇ ਉਹ ਖਿਲਰ ਜਾਂਦੇ ਨੇ, ਫਿਰ ਉਹਨਾਂ ਦਾ ਕੋਈ ਵਜੂਦ ਨਹੀਂ ਰਹਿੰਦਾ ਹੈ। ਇੱਕ ਮਣਕੇ ਵਿੱਚ ਪਰੋਏ, ਇੱਕ ਸੂਤ ਵਿੱਚ ਪਰੋਏ ਹੋਏ ਨੇ ਤੇ ਉਹਨਾਂ ਦਾ ਵਜੂਦ ਹੈ, ਉਹ ਮਾਲਾ ਰੂਪ ਬਣੇ ਹੋਏ ਨੇ। ਇਸ ਤਰ੍ਹਾਂ ਪਰਮਾਤਮਾ ਜਿਹੜੀ ਤੇਰੀ ਸਾਜੀ ਹੋਈ ਸ੍ਰਿਸ਼ਟੀ ਹੈ, ਇਹ ਤੇਰੀ ਇੱਕ ਮਾਲਾ ਦੇ ਮਣਕਿਆਂ ਦੀ ਤਰ੍ਹਾਂ ਹੈ। ਸਤਿਗੁਰੂ ਜੀ ਕਹਿੰਦੇ ਤੂੰ ਗੰਠੀ ਮੇਰ ਸਿਰ ਤੂੰ ਹੈ। ਹੁਣ ਜਿਹੜੀ ਸਾਧ ਸੰਗਤ ਜੀ ਮਾਲਾ ਦੇ ਵਿੱਚ ਇੱਕ ਗੰਢ ਦਿੱਤੀ ਹੁੰਦੀ ਨਾ ਉੱਪਰ, ਸਭ ਤੋਂ ਸ਼੍ਰੋਮਣੀ ਜਿਹੜੀ ਉੱਪਰ ਗੰਢ ਦਿੱਤੀ ਹੁੰਦੀ, ਉਹਦੇ ਵਿੱਚ ਪਾਇਆ ਹੋਇਆ ਇੱਕ ਮੇਰੂ ਮਣਕਾ ਹੁੰਦਾ ਜਿਹਨੂੰ ਸਭ ਤੋਂ ਵੱਡਾ ਮਣਕਾ ਕਿਹਾ ਜਾਂਦਾ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਪਰਮਾਤਮਾ ਉਹ ਗੰਢ ਰੂਪ ਵੀ ਤੂੰ ਆਪ ਹੈ ਤੇ ਮੇਰ ਰੂਪ ਜਿਹੜਾ ਮੇਰੂ ਮਣਕਾ ਰੂਪ ਵੀ ਜਿਹੜਾ ਸਾਰਿਆਂ ਤੋਂ ਸਰਮੋਰ ਹੈ ਉਹ ਵੀ ਪਰਮਾਤਮਾ ਤੂੰ ਆਪ ਹੈ। ਆਦ ਮੱਧ ਅੰਤ ਪ੍ਰਭ ਸੋਈ, ਅਵਰ ਨਾ ਕੋਈ ਦਿਖਾਲੀਐ ਜੀਉ। ਹੁਣ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਹੜੇ ਪਰਮਾਤਮਾ ਦੀ ਅਸੀਂ ਗੱਲ ਕਰ ਰਹੇ ਹਾਂ ਨਾ, ਜਿਹੜਾ ਪਰਮਾਤਮਾ ਜਲ ਦੇ ਵਿੱਚ ਵੀ ਹੈ, ਜਿਹੜਾ ਪੇੜ ਰੂਪ ਹੈ ਪਰਮਾਤਮਾ, ਜਿਹੜਾ ਮਾਲਾ ਦੇ ਸੂਤਰ ਰੂਪੀ ਪਰਮਾਤਮਾ ਹੈ, ਸਤਿਗੁਰੂ ਜੀ ਕਹਿੰਦੇ ਭਾਈ ਉਹ ਆਦਿ ਵਿੱਚ ਵੀ ਸੀ ਸਮੇਂ ਦੇ ਆਰੰਭ ਦੇ ਵਿੱਚ, ਤੇ ਸਤਿਗੁਰੂ ਜੀ ਕਹਿੰਦੇ ਮੱਧ ਵਿੱਚ ਵੀ ਸੀ, ਅੰਤ ਵਿੱਚ ਵੀ ਉਹ ਪਰਮਾਤਮਾ ਹੋਵੇਗਾ। ਹੁਣ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਧ ਸੰਗਤ ਜੀ ਜਦੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਆਰੰਭਤਾ ਕੀਤੀ ਨਾ, ਪਹਿਲਾਂ ਸਤਿਗੁਰੂ ਜੀ ਨੇ ਮੂਲ ਮੰਤਰ ਦੇ ਵਿੱਚ ਉਸ ਪਰਮਾਤਮਾ ਦੇ ਗੁਣਾਂ ਨੂੰ ਚੇਤੇ ਕਰਾਇਆ ਸਾਨੂੰ ਕਿ ਪਰਮਾਤਮਾ ਇੱਕ ਹੈ, ਉਹਦਾ ਨਾਮ ਸੱਚਾ ਹੈ, ਉਹ ਨਿਰਭਉ ਹੈ, ਉਹ ਕਿਸੇ ਤੋਂ ਡਰਦਾ ਨਹੀਂ, ਉਹ ਨਿਰਵੈਰ ਹੈ, ਉਹਦਾ ਜਨਮ ਆਪਣੇ ਆਪ ਤੋਂ ਹੋਇਆ। ਤੇ ਸਤਿਗੁਰੂ ਜੀ ਨੇ ਇਹ ਸਾਰੇ ਬਚਨ ਸਾਨੂੰ ਚੇਤੇ ਕਰਾ ਕੇ ਨਾ ਫਿਰ ਸਤਿਗੁਰੂ ਜੀ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਪਰਮਾਤਮਾ ਸਮੇਂ ਦੇ ਆਰੰਭ ਤੋਂ ਪਹਿਲਾਂ ਵੀ ਸੱਚ ਸੀ, ਤੇ ਜਦੋਂ ਸਮਾਂ ਬਣਿਆ ਸਾਧ ਸੰਗਤ, ਜਦੋਂ ਦੁਨੀਆ ਦੀ ਹੋਂਦ ਆਈ, ਦੁਨੀਆ ਬਣੀ ਹੈ, ਉਦੋਂ ਵੀ ਪਰਮਾਤਮਾ ਸੱਚ ਹੈ।
ਹੁਣ ਵੀ ਪ੍ਰਮਾਤਮਾ ਸੱਚ ਹੈ ਤੇ ਜਦੋਂ ਦੁਨੀਆ ਨਹੀਂ ਰਹਿਣੀ ਉਦੋਂ ਵੀ ਪ੍ਰਮਾਤਮਾ ਸੱਚ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਆਦ ਮੱਧ ਅੰਤ ਪ੍ਰਭ ਸੋਈ। ਸਮੇਂ ਦੇ ਆਰੰਭ ਵਿੱਚ ਵੀ ਪ੍ਰਮਾਤਮਾ ਉਹੀ ਮਾਲਕ ਸੀ, ਮੱਧ ਵਿੱਚ ਵੀ ਪ੍ਰਮਾਤਮਾ ਉਹੀ ਤੇ ਅੰਤ ਸਮੇਂ ਵੀ ਉਹੀ ਪ੍ਰਮਾਤਮਾ ਹੋਏਗਾ। ਅਵਰ ਨਾ ਕੋਈ ਦਿਖਾਲੀਐ ਜੀਉ। ਭਾਈ ਦੂਜਾ ਕੋਈ ਨਹੀਂ ਹੈ ਜਿਹੜਾ ਪ੍ਰਮਾਤਮਾ ਤੋਂ ਬਿਨਾਂ ਹੈ, ਉਹ ਪ੍ਰਮਾਤਮਾ ਤੋਂ ਬਿਨਾਂ ਦੂਜਾ ਕੋਈ ਵੀ ਨਹੀਂ ਹੈ। ਸਤਿਗੁਰੂ ਜੀ ਨੇ ਅਵਰ ਨਾ ਕੋਈ ਦਿਖਾਲੀਐ ਜੋ, ਮੈਂ ਹੁਣ ਤੱਕ ਕੋਈ ਦੂਜਾ ਦੇਖਿਆ ਹੀ ਨਹੀਂ ਹੈ ਜਿਹੜਾ ਪ੍ਰਮਾਤਮਾ ਤੋਂ ਬਿਨਾਂ ਕੋਈ ਦੂਜਾ ਹੋਵੇ। ਸਤਿਗੁਰੂ ਜੀ ਕਹਿੰਦੇ ਤੂੰ ਨਿਰਗੁਣ ਸਰਗੁਣ ਸੁਖ ਦਾਤਾ। ਇਹ ਪ੍ਰਮਾਤਮਾ ਤੂੰ ਨਿਰਗੁਣ ਸਰੂਪ ਹੀ ਤੂੰ ਆਪ ਹੀ ਹੈ। ਨਿਰਗੁਣ ਕਹਿੰਦੇ ਜੀ ਜਿਹੜਾ ਨਜ਼ਰ ਨਹੀਂ ਆਉਂਦਾ ਹੈ ਸਾਨੂੰ, ਤੇ ਸਰਗੁਣ ਜਿਹੜਾ ਸਾਰਿਆਂ ਵਿੱਚ ਆਪਾਂ ਨੂੰ ਆਉਂਦਾ ਹੈ, ਉਹ ਸਾਰਿਆਂ ਦੇ ਵਿੱਚ ਵੀ ਪ੍ਰਮਾਤਮਾ ਆਪ ਹੈ ਤੇ ਨਿਰਗੁਣ ਸਰੂਪ ਵੀ ਪ੍ਰਮਾਤਮਾ ਆਪ ਹੈ। ਸੁਖ ਦਾਤਾ ਉਹ ਪ੍ਰਮਾਤਮਾ ਜਿਹੜਾ ਨਿਰਗੁਣ ਸਰੂਪ ਹੀ ਆਪ ਹੈ ਤੇ ਸਰਗੁਣ ਸਰੂਪ ਵੀ ਪ੍ਰਮਾਤਮਾ ਆਪ ਹੈ। ਜਦੋਂ ਭਾਈ ਨੰਦ ਲਾਲ ਜੀ ਉਹਨਾਂ ਨੇ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੁੱਛਿਆ ਨਾ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੁਹਾਡਾ ਸਰਗੁਣ ਸਰੂਪ ਤਾਂ ਅਸੀਂ ਵੇਖਦੇ ਪਏ ਹਾਂ ਤੇ ਤੁਹਾਡੇ ਸਰੂਪ ਕਿੰਨੇ ਕੁ ਸਰੂਪ ਨੇ ਤੁਹਾਡੇ, ਸਾਨੂੰ ਦੱਸਣਾ ਕਰੋ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੀਨ ਰੂਪ ਹੈ ਮੋਹਿ ਕੇ ਸੁਣੋ ਨੰਦ ਚਿਤ ਲਾਏ। ਇਹ ਨੰਦ ਲਾਲ ਸਾਡੇ ਤਿੰਨ ਰੂਪ ਨੇ। ਤੀਨ ਰੂਪ ਹੈ ਮੋਹਿ ਕੇ ਸੁਣੋ ਨੰਦ ਚਿਤ ਲਾਏ, ਸਰਗੁਣ ਨਿਰਗੁਣ ਸ਼ਬਦ ਰੂਪ ਕਹੈ ਤੋਹਿ ਸਮਝਾਈ। ਕਿ ਸਾਡਾ ਇੱਕ ਨਿਰਗੁਣ ਸਰੂਪ ਹੈ, ਇੱਕ ਸਰਗੁਣ ਸਰੂਪ ਜਿਹੜਾ ਸਾਰਿਆਂ ਦੇ ਵਿੱਚ ਵਿਰਾਜਮਾਨ ਹੈ, ਤੇ ਸਤਿਗੁਰੂ ਜੀ ਕਹਿੰਦੇ ਇੱਕ ਸ਼ਬਦ ਰੂਪ ਸਾਡਾ। ਹੁਣ ਸ਼ਬਦ ਰੂਪ ਵਿੱਚ ਵੀ ਪਰਮਾਤਮਾ ਹੈ। ਕਿਵੇਂ ਪਰਮਾਤਮਾ ਹੈ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਤੇ ਜਦੋਂ ਸਿੱਧਾਂ ਨੇ ਪੁੱਛਿਆ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਿ ਕਿਹੜੀ ਸ਼ਕਤੀ ਹੈ ਜਿਹੜੀ ਤੁਹਾਨੂੰ ਸੁਮੇਰ ਪਰਬਤ ਤੇ ਲੈ ਕੇ ਆਈ, ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਵਾਲ ਕੀਤੇ ਸਿੱਧਾਂ ਨੇ ਕਿ ਤੁਹਾਡਾ ਗੁਰੂ ਕੌਣ ਹੈ, ਤੁਸੀਂ ਚੇਲੇ ਕਿਹਦੇ ਹੋ? ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬਚਨ ਕੀ ਸੀ? ਜਿਹੜਾ ਬਚਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਰ ਰਹੇ ਨੇ ਭਾਈ ਨੰਦ ਲਾਲ ਜੀ ਨੂੰ, ਸੁਣੋ ਸ਼ਬਦ ਚਿੱਤ ਲਾਏ, ਇਹ ਸ਼ਬਦ ਵਿੱਚ ਚਿੱਤ ਲਾ ਕੇ ਸਾਨੂੰ ਸੁਣਨਾ ਕਰੋ। ਸਾਡੇ ਤਿੰਨ ਰੂਪ ਨੇ, ਇੱਕ ਨਿਰਗੁਣ, ਇੱਕ ਸਰਗੁਣ ਤੇ ਇੱਕ ਸ਼ਬਦ ਰੂਪ ਹੈ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਸਾਨੂੰ ਜਿਹੜੀ ਸ਼ਕਤੀ ਲੈ ਕੇ ਸਾਡਾ ਗੁਰੂ ਕੌਣ ਹੈ? ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਦੋਂ ਅਸੀਂ ਆਪਣੀ ਸੁਰਤ ਨੂੰ ਸ਼ਬਦ ਵਿੱਚ ਲੈ ਕੇ ਜਾਵਾਂਗੇ ਨਾ, ਫਿਰ ਇਹ ਜਿਹੜੇ ਸ਼ਬਦ ਦੀ ਸੁਰਤ ਦੇ ਨਾਲ ਸਾਨੂੰ ਸਮਝ ਆਵੇਗੀ। ਸਤਿਗੁਰੂ ਜੀ ਕਹਿੰਦੇ ਤੂੰ ਨਿਰਗੁਣ ਸੁਰਗੁਣ ਸੁਖ ਦਾਤਾ, ਤੂੰ ਪਰਮਾਤਮਾ ਨਿਰਗੁਣ ਸਰੂਪ ਹੀ ਤੂੰ ਆਪ ਹੈ, ਸਰਗੁਣ ਸਰੂਪ ਵੀ ਪਰਮਾਤਮਾ ਤੂੰ ਆਪ ਹੈ, ਤੂੰ ਸੁੱਖਾਂ ਦਾ ਦਾਤਾ ਹੈ। ਤੂੰ ਨਿਰਬਾਣ ਰਸੀਆ ਰੰਗ ਰਾਤਾ।
ਨਿਰਬਾਣ ਕਹਿੰਦੇ ਪ੍ਰਮਾਤਮਾ ਤੂੰ ਵਾਸਨਾ ਤੋਂ ਰਹਿਤ ਹੈ, ਤੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਮਾਤਮਾ ਵਾਸਨਾਵਾਂ ਨਹੀਂ ਹੈ, ਨਿਰਬਾਣ ਹੈ। ਸਤਿਗੁਰੂ ਜੀ ਕਹਿੰਦੇ ਰਸੀਆ, ਪ੍ਰਮਾਤਮਾ ਸਾਰੇ ਰਸਾਂ ਨੂੰ ਭੋਗਣ ਵਾਲਾ ਵੀ ਤੂੰ ਆਪ ਹੈ। ਰੰਗ ਰਾਤਾ, ਸਾਰੇ ਰੰਗਾਂ ਦੇ ਵਿੱਚ ਵੀ ਪ੍ਰਮਾਤਮਾ ਤੂੰ ਆਪ ਹੀ ਬਿਰਾਜਮਾਨ ਹੈ। ਆਪਣੇ ਕਰਤੱਵ ਆਪੇ ਜਾਣੈ, ਆਪੇ ਤੁਧ ਸਮਾਲੀਐ ਜੀਉ। ਸਤਿਗੁਰੂ ਜੀ ਕਹਿੰਦੇ ਆਪਣੇ ਕਰਤੱਵ, ਹੇ ਪ੍ਰਮਾਤਮਾ ਤੂੰ ਆਪਣੇ ਕਰਤੱਵਾਂ ਨੂੰ, ਆਪਣੇ ਕੌਤਕਾਂ ਨੂੰ ਤੂੰ ਆਪ ਹੀ ਜਾਣਦਾ ਹੈ। ਤੇਰੇ ਤੋਂ ਬਿਨਾਂ ਪ੍ਰਮਾਤਮਾ ਕੋਈ ਤੇਰੇ ਖੇਡ ਤਮਾਸ਼ਿਆਂ ਨੂੰ ਨਹੀਂ ਜਾਣ ਸਕਦਾ। ਆਪਣੇ ਕਰਤੱਵ ਆਪੇ ਜਾਣਾ। ਹੁਣ ਪ੍ਰਮਾਤਮਾ ਦੇ ਰੰਗਾਂ ਨੂੰ ਸਾਧ ਸੰਗਤ ਜੀ ਕੌਣ ਜਾਣ ਸਕਦਾ ਹੈ? ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਪਤਾ ਨਹੀਂ ਕਿੰਨੇ ਕੁ ਰੰਗਾਂ ਦੀ ਰੱਬ ਨੇ ਦੁਨੀਆ ਪੈਦਾ ਕੀਤੀ, ਕਿਹੜੇ ਕਿਹੜੇ ਪ੍ਰਮਾਤਮਾ ਦੇ ਰੰਗ ਤਮਾਸ਼ੇ ਨੇ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਆਪਣੇ ਕਰਤੱਵ ਆਪੇ ਜਾਣੈ, ਆਪੇ ਤੁਧ ਸਮਾਲੀਐ ਜੀਉ। ਤੂੰ ਪ੍ਰਮਾਤਮਾ ਸਾਰਿਆਂ ਦੇ ਵਿੱਚ ਸਾਰਿਆਂ ਦੀ ਸੰਭਾਲ ਵੀ ਤੂੰ ਆਪ ਹੀ ਕਰ ਰਿਹਾ, ਸਾਰਿਆਂ ਵਿੱਚ ਸਮਾਇਆ ਵੀ ਤੂੰ ਆਪ ਹੀ ਹੋਇਆ ਹੈ। ਤੂੰ ਠਾਕੁਰ ਸੇਵਕ ਪੁਨ ਆਪੇ, ਹੇ ਪ੍ਰਮਾਤਮਾ ਠਾਕੁਰ ਰੂਪ ਵੀ ਤੂੰ ਆਪ ਹੈ ਤੇ ਸੇਵਕ ਰੂਪ ਵੀ ਤੂੰ ਆਪ ਹੀ ਹੈ। ਸਾਰਿਆਂ ਦੇ ਵਿੱਚ ਮਾਲਕ ਰੂਪ ਵੀ ਪ੍ਰਮਾਤਮਾ ਤੂੰ ਆਪ ਵਰਤ ਰਿਹਾ ਤੇ ਸੇਵਕ ਰੂਪ ਵੀ ਪ੍ਰਮਾਤਮਾ ਪੁਨ ਆਪੇ, ਤੂੰ ਆਪ ਹੀ ਵਰਤਦਾ ਪਿਆ। ਤਾਂ ਹੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਪੜ੍ਹਦੇ ਆ ਨਾ, ਸਤਿਗੁਰੂ ਜੀ ਦਾ ਬਚਨ ਆਉਂਦਾ ਹੈ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਹ ਬਚਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਆਰੰਭ ਹੋਇਆ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਭਾਈ ਲਹਿਣੇ ਨੂੰ ਸਾਧ ਸੰਗਤ ਜੀ ਪੰਜ ਪੈਸੇ ਨਰੇਲ ਰੱਖ ਕੇ ਮੱਥਾ ਟੇਕਿਆ ਨਾ, ਗੁਰਤਾ ਗੱਦੀ ਦੀ ਦਾਤ ਬਖਸ਼ਿਸ਼ ਕੀਤੀ, ਤੇ ਸਤਿਗੁਰੂ ਜੀ ਨੇ ਆਪ ਪਹਿਲਾਂ ਮਾਲਕ ਰੂਪ ਨੇ, ਤੇ ਜਦੋਂ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਤੇ ਬਿਠਾਇਆ ਤੇ ਸਾਧ ਸੰਗਤ ਚੇਲਾ ਰੂਪ ਹੋ ਕੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਉਪਦੇਸ਼ ਵੀ ਸੁਣਦੇ ਪਏ। ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਤੂੰ ਪ੍ਰਮਾਤਮਾ ਆਪ ਹੀ ਠਾਕੁਰ ਹੈ, ਮਾਲਕ ਵੀ ਤੂੰ ਆਪ ਹੈ ਤੇ ਸੇਵਕ ਹੋਣੇ ਆਪੇ, ਤੂੰ ਸੇਵਕ ਰੂਪ ਵੀ ਪ੍ਰਮਾਤਮਾ ਆਪ ਹੀ ਹੈ। ਤੂੰ ਗੁਪਤ ਪ੍ਰਗਟ ਪ੍ਰਭ ਆਪੇ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਗੁਪਤ ਰੂਪ ਵੀ ਪ੍ਰਮਾਤਮਾ ਤੂੰ ਆਪ ਹੀ ਹੈ ਤੇ ਪ੍ਰਗਟ ਰੂਪ ਵੀ ਪ੍ਰਮਾਤਮਾ ਤੂੰ ਆਪ ਹੈ। ਹੁਣ ਗੁਪਤ ਰੂਪ ਪ੍ਰਮਾਤਮਾ ਕਿਵੇਂ ਹੈ? ਸਾਧ ਸੰਗਤ ਜਦੋਂ ਗੁਰਬਾਣੀ ਨੂੰ ਪੜ੍ਹਾਂਗੇ ਨਾ, ਪਾਵਨ ਸ਼ਬਦ ਆਉਂਦਾ, ਸਗਲ ਬੈਸੰਤਰ ਮੈਂ ਬੈਸੰਤਰ ਸਗਲ ਦੂਧ ਮੈਂ ਕੀਆ, ਊਚ ਨੀਚ ਮੈਂ ਜੋਤ ਸਮਾਣੀ ਘਟ ਘਟ ਮਾਧੋ ਜੀਆ। ਸਤਿਗੁਰੂ ਜੀ ਕਹਿੰਦੇ ਜਿਵੇਂ ਸਾਰੀ ਬਨਸਪਤੀ ਦੇ ਵਿੱਚ ਅੱਗ ਹੈ, ਲੱਕੜ ਦੇ ਵਿੱਚ ਹਰੇਕ ਲੱਕੜ 'ਚ ਅੱਗ ਹੈ, ਪਰ ਉਹ ਅੱਗ ਨੂੰ ਪ੍ਰਗਟ ਕਰਨਾ ਪਵੇਗਾ। ਅੱਗ ਜਿਹੜੀ ਇਸ ਤਰ੍ਹਾਂ ਪ੍ਰਗਟ ਨਹੀਂ ਹੋਵੇਗੀ। ਸਤਿਗੁਰੂ ਜੀ ਕਹਿੰਦੇ ਸਗਲ ਬੈਸੰਤਰ ਮਹਿ ਬੈਸੰਤਰ, ਸਾਰੀ ਬਨਸਪਤੀ ਦੇ ਵਿੱਚ ਅੱਗ ਹੈ, ਸਗਲ ਦੂਧ ਮੈਂ ਕੀਆ, ਤੇ ਜਿੰਨਾ ਵੀ ਦੁੱਧ ਹੈ ਦੁੱਧ ਦੇ ਵਿੱਚ ਘੀ ਜਿਹੜਾ ਘਿਓ ਹੈ ਉਹ ਮੌਜੂਦ ਹੈ। ਤੇ ਜੇ ਬੰਦਾ ਕਹੇ ਕਿ ਮੈਨੂੰ ਦੁੱਧ ਦੇ ਵਿੱਚੋਂ ਸਿੱਧਾ ਘਿਓ ਚਾਹੀਦਾ, ਨਹੀਂ ਮਿਲ ਸਕਦਾ।
ਤੇ ਜੇ ਬੰਦਾ ਇਹ ਕਹੇ ਕਿ ਲੱਕੜ ਦੇ ਵਿੱਚ ਮੈਨੂੰ ਅੱਗ ਨਜ਼ਰ ਹੀ ਨਹੀਂ ਆ ਰਹੀ ਹੈ, ਤੇ ਸਤਿਗੁਰੂ ਦਾ ਬਚਨ ਆ ਰਿਹਾ ਕਿ ਹਰੇਕ ਲੱਕੜ ਵਿੱਚ ਅੱਗ ਹੈ, ਸਾਨੂੰ ਤਾਂ ਨਜ਼ਰ ਨਹੀਂ ਆ ਰਹੀ ਹੈ। ਸਤਿਗੁਰੂ ਜੀ ਕਹਿੰਦੇ ਉਹਦੇ ਵਾਸਤੇ ਤੈਨੂੰ ਉਦਮ ਕਰਨਾ ਪਵੇਗਾ। ਸਾਰੀ ਕਾਇਨਾਤ ਵਿੱਚ ਰੱਬ ਵਸਿਆ ਹੋਇਆ ਹੈ। ਸਤਿਗੁਰੂ ਜੀ ਕਹਿੰਦੇ ਗੁਪਤ ਵੀ ਉਹ ਆਪ ਹੈ, ਪ੍ਰਗਟ ਵੀ ਉਹ ਆਪ ਹੈ। ਪਰ ਉਹ ਗੁਪਤ ਨੂੰ ਸਾਧ ਸੰਗਤ ਜੀ ਪ੍ਰਗਟ ਕਰਨਾ ਪਵੇਗਾ। ਪ੍ਰਗਟ ਕਿਵੇਂ ਕਰਨਾ ਪਵੇਗਾ? ਜਿਵੇਂ ਦੁੱਧ ਦੀ ਪ੍ਰਕਿਰਿਆ ਹੁੰਦੀ ਹੈ ਨਾ ਸਾਧ ਸੰਗਤ ਜੀ, ਜਿਵੇਂ ਦੁੱਧ ਨੂੰ ਆਪਾਂ ਥੋੜਾ ਜਿਹਾ ਰਾਤ ਨੂੰ ਗਰਮ ਕੀਤਾ ਤੇ ਗਰਮ ਕਰਨ ਤੋਂ ਬਾਅਦ ਉਹਨੂੰ ਜਾਗ ਲਾ ਦਿੱਤੀ। ਜਾਗ ਲਾਉਣ ਤੋਂ ਬਾਅਦ ਉਸ ਦੁੱਧ ਨੂੰ ਕੋਈ ਚਾਰ ਪੰਜ ਸੱਤ ਘੰਟੇ ਉਹਨੂੰ ਟਿਕਾ ਕੇ ਰੱਖਿਆ। ਜਦੋਂ ਉਹਦੇ ਵਿੱਚ ਟਿਕਾਵ ਆਇਆ ਤੇ ਸਾਧ ਸੰਗਤ ਜੀ ਉਹ ਜਿਹੜਾ ਦੁੱਧ ਹੈ ਉਹ ਜੰਮ ਗਿਆ। ਦੁੱਧ ਜੰਮਣ ਤੋਂ ਬਾਅਦ ਫਿਰ ਉਹ ਦਹੀਂ ਨੂੰ ਜਿਹੜਾ ਰਿੜਕਿਆ ਜਾਂਦਾ ਸਾਧ ਸੰਗਤ ਜੀ, ਰਿੜਕਣ ਤੋਂ ਬਾਅਦ ਫਿਰ ਉਹਦੇ ਵਿੱਚੋਂ ਮੱਖਣ ਕੱਢਿਆ ਜਾਂਦਾ। ਮੱਖਣ ਤੋਂ ਬਾਅਦ ਮੱਖਣ ਨੂੰ ਸਾੜ ਕੇ ਫਿਰ ਉਹਦੇ ਵਿੱਚੋਂ ਘਿਓ ਪ੍ਰਾਪਤ ਹੁੰਦਾ। ਹੁਣ ਕਿੱਡੀ ਵੱਡੀ ਪ੍ਰਕਿਰਿਆ ਹੈ। ਸਤਿਗੁਰੂ ਜੀ ਕਹਿੰਦੇ ਕਿੰਨਾ ਉਦਮ ਕੀਤਾ ਤਾਂ ਜਾ ਕੇ ਘਿਓ ਦੀ ਪ੍ਰਾਪਤੀ ਹੋਈ। ਤੇ ਰੱਬ ਦੀ ਪ੍ਰਾਪਤੀ ਤੂੰ ਕਹਿੰਦਾ ਕਿ ਮੈਨੂੰ ਬਿਨਾਂ ਮਿਹਨਤ ਹੋ ਜਾਵੇ, ਅੰਮ੍ਰਿਤ ਦੀ ਦਾਤ ਮੈਂ ਲਵਾਂ ਨਾ, ਗੁਰੂ ਕੇ ਸ਼ਬਦ ਨੂੰ ਮੈਂ ਸੁਣਾਂ ਨਾ, ਗੁਰੂ ਕੇ ਦਰ ਦੇ ਉੱਤੇ ਆ ਕੇ ਮੈਂ ਮੱਥਾ ਟੇਕਾਂ ਨਾ, ਸੰਗਤ ਵਿੱਚ ਮੈਂ ਕਦੀ ਬੈਠਾ ਨਾ ਆ ਕੇ। ਸਤਿਗੁਰੂ ਜੀ ਕਹਿੰਦੇ ਕਿੱਦਾਂ ਤੂੰ ਰੱਬ ਦੀ ਪ੍ਰਾਪਤੀ ਕਰ ਲਵੇਂਗਾ? ਹੈ ਪਰਮਾਤਮਾ, ਪਰ ਨਜ਼ਰ ਉਹਨਾਂ ਨੂੰ ਆਉਂਦਾ ਹੈ ਸਾਧ ਸੰਗਤ ਜੀ ਜਿਹੜੇ ਉਦਮ ਕਰਦੇ ਨੇ। ਉਦਮ ਕਰਿੰਦੇ ਆ, ਜੀਉ ਤੋਂ ਕਮਾਉਂਦੇ ਆ, ਸੁਖ ਭੁੰਜ ਧਿਆਇਂਦੇ ਆ, ਤੂੰ ਪ੍ਰਭੂ ਮਿਲ ਨਾਨਕ ਉਤਰੀ ਛਿੰਦ। ਸਤਿਗੁਰੂ ਜੀ ਕਹਿੰਦੇ ਜਦੋਂ ਪ੍ਰਮਾਤਮਾ ਨੂੰ ਧਿਆਵੇਂਗਾ ਤਾਂ ਤੈਨੂੰ ਉਹ ਪ੍ਰਮਾਤਮਾ ਪ੍ਰਗਟ ਰੂਪ ਵਿੱਚ ਦਿਖੇਗਾ। ਤੇ ਸਤਿਗੁਰੂ ਜੀ ਕਹਿੰਦੇ ਨਹੀਂ ਤੇ ਗੁਪਤ ਰੂਪ ਵਿੱਚ ਤੇ ਪ੍ਰਮਾਤਮਾ ਸਾਰਿਆਂ ਵਿੱਚ ਹੀ ਹੈ, ਤੇ ਉਹ ਪ੍ਰਗਟ ਰੂਪ ਵਿੱਚ ਵੀ ਪ੍ਰਮਾਤਮਾ ਆਪ ਹੀ ਹੈ। ਨਾਨਕ ਦਾਸ ਸਦਾ ਗੁਣ ਗਾਵੈ, ਇੱਕ ਭੋਰੀ ਨਦਰ ਨਿਹਾਲੀਐ ਜੀਉ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਹੇ ਪ੍ਰਮਾਤਮਾ, ਨਾਨਕ ਦਾਸ ਤੇਰੇ ਹਮੇਸ਼ਾ ਹੀ ਗੁਣ ਗਾ ਰਹੇ ਹੈ, ਪ੍ਰਮਾਤਮਾ ਤੇਰੇ ਸਦਾ ਹੀ ਗੁਣ ਗਾ ਰਹੇ ਹੈ। ਇੱਕ ਭੋਰੀ ਨਜ਼ਰ ਨਿਹਾਲੀ, ਇੱਕ ਥੋੜੀ ਜਿਹੀ ਨਜ਼ਰ ਦੀ ਰਹਿਮਤ ਪ੍ਰਮਾਤਮਾ ਸਾਡੇ ਤੇ ਵੀ ਕਰਦਾ, ਇੱਕ ਥੋੜਾ ਜਿਹਾ ਮਿਹਰ ਦਾ ਕਿਣਕਾ ਪ੍ਰਮਾਤਮਾ ਸਾਡੇ ਤੇ ਵੀ ਕਰਦੇ। ਇੱਕ ਭੋਰੀ ਦਰਸ਼ਨ ਦੀਜੈ, ਨੈਣ ਤੁਮਾਰੇ ਪ੍ਰਿਆ ਰੰਗ ਰੰਗਾਰੇ, ਇੱਕ ਤਿਲ ਭੀ ਨਾ ਤਰੀਜੈ। ਇਹ ਪ੍ਰਮਾਤਮਾ ਇੱਕ ਭੋਰੀ ਜਿੰਨਾ ਸਮਾਂ, ਇੱਕ ਥੋੜਾ ਜਿਹਾ ਤਿਲ ਮਾਤਰ ਜਿੰਨਾ ਸਮਾਂ ਵੀ ਸਾਡੇ ਤੇ ਨਿਗਾਹ ਕਰਦੇ। ਤੇ ਜਿਨ੍ਹਾਂ ਦੇ ਉੱਤੇ ਪ੍ਰਮਾਤਮਾ ਇੱਕ ਤਿਲ ਮਾਤਰ ਵੀ ਨਿਗਾਹ ਕੀਤੀ ਨਾ ਸਾਧ ਸੰਗਤ ਜੀ, ਜਿਹੜੇ ਉਹ ਪ੍ਰਮਾਤਮਾ ਦੀ ਨਿਗਾਹ ਦੇ ਪਾਤਰ ਬਣ ਗਏ, ਉਹਨਾਂ ਨੂੰ ਸੰਸਾਰ ਤੋਂ ਪ੍ਰਮਾਤਮਾ ਨੇ ਤਾਰ ਦਿੱਤਾ, ਉਹ ਸੰਸਾਰ ਤੋਂ ਆਪਣਾ ਜੀਵਨ ਸਫਲਾ ਕਰਕੇ ਗਏ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਧ ਸੰਗਤ ਜੀ ਉਸ ਪਰਮਾਤਮਾ ਦੇ ਗੁਣਾਂ ਨੂੰ ਅੱਜ ਦੇ ਪਾਵਨ ਸ਼ਬਦ ਵਿੱਚ ਦਰਸਾਇਆ। ਸਤਿਗੁਰੂ ਜੀ ਕਹਿੰਦੇ ਭਾਈ ਇਹ ਰੱਬ ਦੀਆਂ ਬਣਾਈਆਂ ਜੋਤਾਂ ਨੇ, ਇਹ ਰੱਬ ਦੇ ਬਣਾਈ ਹੋਈ ਸਾਰੀ ਕਾਇਨਾਤ ਹੈ। ਊਚ ਨੀਚ ਮੈਂ ਜੋਤ ਸਮਾਣੀ, ਉੱਚੇ ਤੇ